ਜਲੰਧਰ ਰੇਂਜ ਦੇ ਡੀ I ਜੀ ਸੀ ਤੇ ਮੋਗੇ ਨੂੰ, ਬਠਿੰਡੇ ਨੂੰ ਜਾ ਰਹੇ, ਤਾਂ ਪੁਲ 'ਤੇ ਇੱਕ ਗਾਰਦ ਲੱਗੀ।
ਹੂੰ। ਅੱਛਾ ਜੀ।
ਉਹ ਕਹਿੰਦੇ ਵੀ ਮੈਂ ਆਖਿਆ ਵੀ ਚੈੱਕ ਕਰੋ ਯਾਰ। ਕਹਿੰਦੇ ਉਹ ਮੌਕੇ 'ਤੇ ਕੋਈ ਨਹੀਂ, ਤਾਂ ਪਿੱਛੇ ਜਿਹੇ ਝਾੜੀਆਂ ਦੇ ਵਿੱਚ ਇੱਕ ਟੈਂਟ ਲੱਗਿਆ ਹੋਇਆ।
ਅੱਛਾ ਜੀ।
ਅਤੇ ਕਹਿੰਦੇ ਮੈਂ ਉੱਤਰ ਕੇ ਉਹ ਮੁਲਾਜ਼ਮਾਂ ਨੇ ਜਗ੍ਹਾ ਜਿਹੀ ਬਣਾ ਕੇ ਵੀ ਐਡਾ ਯਾਰ ਟੈਂਟ ਪਿੱਛੇ ਕਿਉਂ ਲਾਇਆ, ਨੇੜੇ ਲਾ ਲਓ। ਗਾਂਹ ਜਾਂਦਿਆਂ ਨੂੰ ਇੱਕ ਉੱਥੇ ਇੱਕ ਹੀ ਹੋਮਗਾਰਡ ਵਾਲਾ। ਉਹ ਕਹਿੰਦੇ ਵੀ ਹੌਲਦਾਰ ਸਾਹਿਬ ਕਿੱਥੇ ਨੇ? ਉਹ ਕਹਿੰਦੇ ਜੀ ਉਹ ਤਾਂ ਕੰਮ ਗਏ ਨੇ।
ਹੂੰ।
ਫਲਾਨਾ ਕਿੱਥੇ ਜੀ? ਉਹ ਰੋਟੀ ਲੈਣ ਗਿਆ ਜੀ,
ਡਿਊਟੀ ਤੇ ਨੇ ਹੌਲਦਾਰ ਸਾਹਿਬ ਦਾ।
ਰੋਟੀ ਲੈਣ ਗਿਆ। ਤੀਸਰਾ ਕਿੱਥੇ ਜੀ? ਉਹ ਰੈਸਟ 'ਤੇ ਆ। ਕਹਿੰਦੇ ਮੈਨੂੰ ਬੜੀ ਹੈਰਾਨਗੀ ਹੋਈ, ਅਸਲਾ ਪਿਆ, ਸਭ ਕੁਛ ਪਿਆ, ਸਮੈਲ ਵੀ ਆਵੇ ਅਲਕੋਹਲ ਦੀ। ਕਹਿੰਦੇ ਮੈਂ ਮੌਕੇ 'ਤੇ ਐਸ ਐਚ ਓ ਨੂੰ ਬੁਲਾ ਲਿਆ ਅਤੇ ਡੀ ਐਸ ਪੀ ਨੂੰ ਵੀ ਬੁਲਾ ਲਿਆ ਵੀ ਇਹਨਾਂ ਨੂੰ ਇੱਥੇ ਗਾਰਦ ਖਤਮ ਕਰੋ, ਲੋੜ ਨਹੀਂ, ਜਾਂ ਇੱਥੇ ਚੰਗੇ ਬੰਦੇ ਲਾਓ।
ਹੂੰ।
ਕਹਿੰਦੇ ਮੈਂ ਬਦਲਤੀ, ਕਿਹਨੇ ਕਹਿਣਾ ਸੀ। ਮਸਲਾ ਸ਼ੁਰੂ ਹੋ ਗਿਆ ਜੀ। ਕਹਿੰਦੇ ਵੀ ਉਹ ਗਾਰਦ ਨੂੰ ਬਹਾਲ ਕਰਨ ਦਾ। ਉਹ ਕਹਿੰਦੇ ਕਹਾਉਂਦੇ ਮਤਲਬ ਬੰਦਿਆਂ ਨੇ ਫੋਨ ਕੀਤਾ ਵੀ ਜੀ ਬੰਦੇ ਨੂੰ ਇਹਨੂੰ ਤਾਂ ਬਹਾਲ ਕਰਕੇ ਸਸਪੈਂਡ ਕਰਤਾ। ਕਹਿੰਦੇ ਮੈਂ ਕਿਹਾ ਵੀ ਬਹਾਲ ਕਰ ਦੇਣਾ, ਬਹਾਲ ਕਰਕੇ ਹੋਰ ਬੜੀਆਂ ਜਗ੍ਹਾ ਨੇ ਜਲੰਧਰ, ਜਿੱਥੇ ਤੁਸੀਂ ਕਹੋ ਲਾ ਦਿੰਦੇ ਹਾਂ। ਨਾ ਜੀ ਨਾ, ਇਹ ਤਾਂ ਉਹੀ ਗਾਰਦ ਅਤੇ ਉਹੀ ਸਿਸਟਮ,
ਪ੍ਰੈਸਟੀਜ ਇਸ਼ੂ ਹੈ ਜੀ,
ਪ੍ਰੈਸਟੀਜ ਇਸ਼ੂ ਹੈ ਜੀ। ਉਹ ਕਹਿੰਦੇ ਵੀ ਅਖੀਰ ਨੂੰ ਇੱਕ ਬਹੁਤ ਵੱਡਾ ਪੋਲੀਟੀਸ਼ੀਅਨ ਪ੍ਰਭਾਵਸ਼ਾਲੀ ਮੇਰੇ ਕੋਲ ਆ ਗਿਆ।
ਪ੍ਰਭਾਵਸ਼ਾਲੀ
ਮੈਨੂੰ ਕਹਿੰਦੇ ਜੀ ਕੰਮ ਕਰੋਗੇ ਤਾਂ ਚਾਹ ਫੇਰ ਪੀਵਾਂਗੇ।
ਹੂੰ।
ਮੈਂ ਕਿਹਾ ਵੀ ਭਾਈ ਸਾਹਿਬ ਐਡਾ ਕਿਹੜਾ ਕੰਮ ਹੈ? ਕਹਿੰਦਾ ਨਹੀਂ ਜੀ ਕੰਮ ਬੜਾ ਜ਼ਰੂਰੀ ਹੈ, ਕਰ ਤੁਸੀਂ ਤੁਸੀਂ ਕਰ ਸਕਦੇ ਹੋ।
ਐਡਾ ਕਿਹੜਾ ਗੱਡਾ ਅੜਿਆ ਵਾ ਤੁਹਾਡਾ।
ਉਹ ਕਹਿੰਦੇ ਵੀ ਦੱਸੋ। ਕਹਿੰਦੇ ਵੀ ਉਹ ਗਾਰਦ ਬਹਾਲ ਕਰੋ। ਕਹਿੰਦੇ ਮੈਂ ਕਿਹਾ ਯਾਰ ਮੈਨੂੰ ਇੱਕ ਗੱਲ ਦੱਸੋ, ਚਲੋ ਉਹ ਤਾਂ ਜਿਵੇਂ ਹੋ ਉਹ ਹੋ ਜਾਏਗਾ ਜਾਂ ਕਰ ਦਿਆਂਗੇ, ਵੀ ਏਡੀ ਕਾਰਨ ਕੀ ਹੈ ਵੀ ਉਸ ਹੌਲਦਾਰ ਸਾਹਿਬ ਦਾ ਉੱਥੇ ਰਹਿਣ ਦਾ ਕੀ ਕਾਰਨ ਹੈ? ਉਹ ਕਹਿੰਦੇ ਜੀ ਉਹਦਾ ਪਿੰਡ ਹੈ ਦੋ ਤਿੰਨ ਕਿਲੋਮੀਟਰ 'ਤੇ ਉਹਨੇ ਡੇਅਰੀ ਬਣਾਈ ਵੀ ਆ, ਸਾਈਡ ਬਿਜ਼ਨਸ ਹੈ, ਚਾਲੀ ਪੰਜਾਹ ਮੱਝਾਂ ਨੇ ਉਹਦੀਆਂ।
ਸਾਈਡ ਬਿਜ਼ਨਸ ਹੈ।
ਕਈ ਵਾਰਾਂ ਤਾਂ ਹੋਮਗਾਰਡ ਵਾਲੇ ਨੂੰ ਵੀ ਭੇਜ ਦਿੰਦਾ ਵੀ ਤੂੰ ਮਾੜਾ ਮੋਟਾ ਦੇਖ ਆ ਪਸ਼ੂਆਂ ਨੂੰ।
ਹੂੰ।
ਅਤੇ ਜਦੋਂ ਇਸ ਏਰੀਏ ਦੇ ਵਿੱਚ ਇਲੈਕਸ਼ਨ ਹੁੰਦਾ ਤਾਂ ਜਿੰਨੀ ਦਫ਼ਤਰ ਦੇ ਵਿੱਚ ਚਾਹ ਬਣਦੀ ਹੈ ਜਾਂ ਪਾਣੀ, ਉੱਥੇ ਜਿਹੜਾ ਹੈਗਾ ਦੁੱਧ
ਅੱਛਾ, ਉਹ ਨੇਤਾ ਜੀ ਦੀ ਇਲੈਕਸ਼ਨ ਸੇਵਾ ਉਹਦੇ ਕੰਟਰੋਲ 'ਚ ਹੈ।
ਉਹਦੇ ਕੰਟਰੋਲ 'ਚ।
ਅੱਛਾ।
ਇਸ ਕਰਕੇ ਬਈ ਸਾਡਾ ਉਸ ਬੰਦੇ ਬਿਨਾਂ ਨਹੀਂ ਸਰਦਾ, ਇਸ ਕਰਕੇ ਇਹਨੂੰ ਤਾਂ ਉੱਥੇ ਹੀ ਲਾਉਣਾ ਪੈਣਾ ਜੀ।
ਅੱਛਾ।
ਉਹ ਕਹਿੰਦੇ ਵੀ ਅਖੀਰ ਨੂੰ ਮੈਂ ਇਸ ਗੱਲ 'ਤੇ ਵੀ ਚਲੋ ਇਹਨੂੰ ਉਸ ਥਾਣੇ 'ਚ ਪੋਸਟਡ ਕਰ ਦਿਓ ਵੀ ਗਾਰ 'ਤੇ ਤਾਂ ਨਹੀਂ ਬਹਾਲ ਕਰਦਾ, ਅਫਸਰ ਬਹੁਤ ਵਧੀਆ ਨੇ, ਉਹਨਾਂ ਨੇ ਇਸ ਗੱਲ ਨੂੰ ਕਹਿੰਦੇ ਮੈਂ ਅਖੀਰ ਨੂੰ ਵੀ ਇੱਜ਼ਤ ਰੱਖ ਦਿੰਦੇ, ਮਤਲਬ ਮੈਂ ਇਸ ਚੀਜ਼ ਨੂੰ ਕਹਿੰਦੇ ਮੈਂ ਦੇਖਿਆ ਵੀ ਐਡੀ ਕੀ ਕਾਰਨ ਹੈ ਵੀ ਇਹ ਇਹ ਭਾਈ ਸਾਹਿਬ ਜਿਹੜੇ ਨੇ ਉਸ ਗਾਰਦ ਬਿਨਾਂ ਰਹਿ ਹੀ ਨਹੀਂ ਸਕਦੇ।
ਹੂੰ। ਚਲੋ ਨੇਤਾ ਜੀ ਦੀ ਇੱਜ਼ਤ ਰੱਖ ਦਿੰਦੇ ਆ। ਹੂੰ।
ਉਹ ਕਹਿੰਦੇ ਸਾਰਾ ਦੁੱਧ ਇੱਥੋਂ ਜਾਂਦਾ, ਫਿਰ ਉਹ ਗਾਰ 'ਤੇ ਕੰਮ ਕੋਈ ਨਹੀਂ, ਉੱਥੋਂ ਵਿਹਲੇ ਹੋ ਕੇ ਆਪਦੀ ਡੇਅਰੀ ਦਾ ਸੌਰੀ ਮਤਲਬ ਕੰਮ ਕਾਰ ਵੀ ਦੇਖ ਲੈਂਦੇ ਨੇ।
ਹੂੰ। ਹੂੰ।
ਇਸ ਤਰੀਕੇ ਦਾ ਸਿਸਟਮ,
ਜਿਵੇਂ ਮਰਜ਼ੀ ਚਲਾਉਣ, ਕੋਈ ਰੋਕ ਟੋਕ ਨਹੀਂ।
ਰੋਕ ਟੋਕ ਨਹੀਂ।